ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਆਪਣੀ ਲਾਸਟ ਵੀਡੀਓ ਖਤਮ ਕੀਤੀ ਸੀਗੀ ਪੰਦਰਾਂ number question, if in an emergency you are immobilized with your vehicle inside a tunnel ਜੀ। ਤੇ ਚੱਲਦੇ ਹਾਂ ਜੀ ਇਸ ਤੋਂ ਬਾਅਦ ਆਪਾਂ ਆਪਣੇ ਅਗਲੇ ਕੁਐਸਚਨ ਤੇ ਜੀ। ਸੋਲਾਂ ਨੰਬਰ ਕੁਐਸਚਨ ਹੈ ਜੀ, is the white car overtaking correctly? Photo 'ਚ ਆਪਾਂ ਦੇਖ ਰਹੇ ਹਾਂ ਕਿ ਇੱਕ ਖੱਬੇ ਹੱਥ ਜਿਹੜੀ ਚਿੱਟੇ ਰੰਗ ਦੀ ਕਾਰ ਹੈ, ਉਹ ਓਵਰਟੇਕ ਕਰ ਰਹੀ ਹੈ। ਉਹਦੇ ਬਾਰੇ ਪੁੱਛ ਰਿਹਾ ਹੈ ਕਿ ਕੀ ਉਹ ਸਹੀ ਓਵਰਟੇਕ ਕਰ ਰਹੀ ਹੈ ਜੀ। ਆਪਸ਼ਨ ਏ ਹੈ ਜੀ ਯੈਸ, ਬੀ ਹੈ ਜੀ ਨੋ। ਤੇ ਇਹਦੇ ਇਹਦਾ ਜਿਹੜਾ ਆਨਸਰ ਹੈ ਜੀ ਆਪਸ਼ਨ ਬੀ ਹੈ ਜੀ ਕਿ ਨਹੀਂ, ਉਹ ਸਹੀ ਓਵਰਟੇਕ ਨਹੀਂ ਕਰ ਰਹੀ, ਕਿਉਂਕਿ ਮੂਹਰ ਤੋਂ ਇੱਕ ਹੋਰ ਲਾਲ ਰੰਗ ਦੀ ਗੱਡੀ ਬਹੁਤ ਹੀ ਨੇੜੇ ਉਹਦੇ ਆ ਚੁੱਕੀ ਹੈ, ਤਾਂ ਇਹ ਓਵਰਟੇਕ ਕਰਨਾ ਖਤਰਨਾਕ ਹੋ ਸਕਦਾ ਹੈ, ਇਸ ਕਰਕੇ ਓਵਰਟੇਕ ਸਹੀ ਨਹੀਂ ਕਰ ਰਿਹਾ ਜੀ। ਤਾਂ ਸਾਡਾ ਆਨਸਰ ਹੋ ਗਿਆ ਜੀ ਆਪਸ਼ਨ ਬੀ ਜੀ। ਠੀਕ ਹੈ ਜੀ, ਚੱਲਦੇ ਹਾਂ ਜੀ ਆਪਣੇ ਅਗਲੇ ਕੁਐਸਚਨ ਤੇ ਜੀ। Can driving under the influence of alcohol, ਕਿ ਡਰਾਈਵਿੰਗ ਕਰਨੀ ਸ਼ਰਾਬ ਦੇ ਪ੍ਰਭਾਵ ਦੇ ਹੇਠਾਂ, ਮਤਲਬ ਸ਼ਰਾਬ ਪੀ ਕੇ, influence the risk of having an accident, ਕੀ ਪ੍ਰਭਾਵਿਤ ਕਰਦਾ ਹੈ ਕਿ ਤੁਹਾਨੂੰ ਤੁਸੀਂ ਤੁਹਾਡਾ ਐਕਸੀਡੈਂਟ ਹੋ ਜਾਵੇ, even if you are below the legal limit? ਇੱਥੋਂ ਤੱਕ ਕਿ ਤੁਸੀਂ ਮਤਲਬ ਜਿਹੜੀ ਲਿਮਿਟ ਹੁੰਦੀ ਹੈ ਡਰਾਈਵ ਕਰਨ ਦੀ ਡਰਿੰਕ ਕਰਕੇ, ਉਸ ਤੋਂ ਵੀ ਕਮਲ ਘੱਟ ਪੀਤੀ ਹੈ, ਤਾਂ ਵੀ ਮਤਲਬ ਤੁਹਾਡੇ ਤੇ ਪ੍ਰਭਾਵ ਪਏਗਾ ਸ਼ਰਾਬ ਦਾ ਤੇ ਤੁਹਾਡਾ ਐਕਸੀਡੈਂਟ ਹੋ ਸਕਦਾ ਹੈ। ਆਪਸ਼ਨ ਏ ਹੈ ਜੀ it depends on the amount of alcohol ingested, B ਹੈ ਜੀ ਯੈਸ ਤੇ ਸੀ ਹੈ ਜੀ ਨੋ। ਤੇ ਇਹਦਾ ਜਿਹੜਾ ਆਨਸਰ ਹੈ ਜੀ ਆਪਸ਼ਨ ਬੀ ਜੀ, ਕਿ ਹਾਂ, ਸ਼ਰਾਬ ਚਾਹੇ ਤੁਸੀਂ ਥੋੜੀ ਵੀ ਪੀਤੀ ਆ, ਪਰ ਉਹਦਾ ਤੁਹਾਡੇ ਤੇ ਪ੍ਰਭਾਵ ਪਏਗਾ ਔਰ ਤੁਹਾਡਾ ਐਕਸੀਡੈਂਟ ਵੀ ਹੋ ਸਕਦਾ ਹੈ ਜੀ। ਠੀਕ ਹੈ ਜੀ, ਚੱਲਦੇ ਹਾਂ ਜੀ ਆਪਣੇ ਅਗਲੇ ਕੁਐਸਚਨ ਤੇ ਜੀ। ਅਠਾਰਾਂ ਨੰਬਰ ਕੁਐਸਚਨ ਹੈ ਜੀ ਸਾਡੇ ਕੋਲ, what does this sign mean? Simply ਇੱਕ ਸਾਨੂੰ ਸਾਈਨ ਦਿੱਤਾ ਹੋਇਆ ਤੇ ਪੁੱਛਿਆ ਗਿਆ ਕਿ ਇਹ ਕੀ ਦੱਸ ਰਿਹਾ ਜੀ। ਆਪਸ਼ਨ ਏ ਹੈ ਜੀ danger obstacles on the road, B ਹੈ ਜੀ ਡੇਂਜਰ ਸਾਈਡ ਸ਼ੋਲਡਰ ਤੇ ਸੀ ਹੈ ਜੀ ਡੇਂਜਰ ਸਲਿਪਰੀ ਸਰਫੇਸ। ਤੇ ਇਹਦਾ ਸਾਡੇ ਕੋਲ ਆਨਸਰ ਹੈ ਜੀ ਆਪਸ਼ਨ ਸੀ ਜੀ, ਕਿ ਡੇਂਜਰ ਕਿ ਖਤਰਾ ਹੈ ਸਲਿਪਰੀ ਸਰਫੇਸ। ਸਲਿਪਰੀ ਸਰਫੇਸ ਮਤਲਬ ਕਿ ਤਿਲਕਣ ਵਾਲੀ ਜਗ੍ਹਾ, ਤਿਲਕਣ ਵਾਲਾ ਰੋਡ ਹੈਗਾ ਵਾ ਅੱਗੇ, ਤਾਂ ਇਸ ਕਰਕੇ ਉੱਥੇ ਖਤਰਾ ਹੈ। ਇਸ ਚੀਜ਼ ਨੂੰ ਇਹ ਸਾਈਨ ਦੱਸ ਰਿਹਾ ਹੈ ਜੀ। ਠੀਕ ਹੈ ਜੀ, ਚੱਲਦੇ ਹਾਂ ਜੀ ਆਪਣੇ ਅਗਲੇ ਕੁਐਸਚਨ ਤੇ ਜੀ। ਉੱਨੀ ਨੰਬਰ ਕੁਐਸਚਨ ਹੈ ਜੀ ਆਪਣੇ ਕੋਲ, most fatal accidents occur. Fatal ਦਾ ਮਤਲਬ ਹੁੰਦਾ ਹੈ ਜੀ ਕਿ ਜਿਹਦੇ ਐਕਸੀਡੈਂਟ ਦੇ ਵਿੱਚ ਮੌਤ ਹੋ ਜਾਵੇ। ਤਾਂ ਉਹ ਕਹਿ ਰਿਹਾ ਕਿ ਜਿਹੜੇ ਇਸ ਤਰ੍ਹਾਂ ਦੇ ਐਕਸੀਡੈਂਟ ਹੈਗੇ, ਉਹ ਕਿੱਥੇ ਜ਼ਿਆਦਾਤਰ ਹੁੰਦੇ ਆ।
ਆਪਸ਼ਨ ਏ ਹੈ ਜੀ on urban roads with traffic jams, B ਹੈ ਜੀ ਔਨ ਅਰਬਨ ਰੋਡਸ ਤੇ ਸੀ ਹੈ ਜੀ ਔਨ ਇੰਟਰ ਅਰਬਨ ਰੋਡਸ। ਤੇ ਇਹਦਾ ਸਾਡੇ ਕੋਲ ਆਨਸਰ ਹੈ ਜੀ ਆਪਸ਼ਨ ਸੀ ਜੀ, ਕਿ ਇਸ ਤਰ੍ਹਾਂ ਦੇ ਐਕਸੀਡੈਂਟ ਜਿਹਦੇ ਵਿੱਚ ਮੌਤ ਹੋ ਜਾਂਦੀ ਹੈ, ਇੰਟਰ ਅਰਬਨ ਰੋਡਸ ਹੁੰਦੇ ਆ, ਜਿਹੜੇ ਦੋ ਸ਼ਹਿਰਾਂ ਨੂੰ ਜੋੜਨ ਵਾਲੇ ਰੋਡ ਹੈ, ਉਹਨਾਂ ਦੇ ਉੱਪਰ ਹੁੰਦੇ ਆ ਜੀ। ਠੀਕ ਹੈ ਜੀ। ਇਹ ਇਹਨਾਂ ਦੇ ਸਰਵੇ 'ਚ ਜਿੱਦਾਂ ਮਤਲਬ ਇਹ ਕਰਦੇ ਆ ਇਸ ਤਰ੍ਹਾਂ ਦੇ, ਤਾਂ ਉਹਦੇ ਵਿੱਚ ਨਿਕਲ ਕੇ ਆਉਂਦਾ ਹੈ ਕਿ ਜਿਹੜੇ ਮਤਲਬ ਜ਼ਿਆਦਾ ਮੌਤਾਂ ਵਾਲੇ ਹੈਗੇ ਐਕਸੀਡੈਂਟ, ਉਹ ਇਦਾਂ ਦੇ ਰੋਡਸ ਉੱਪਰ ਹੁੰਦੇ ਆ ਜੀ। ਠੀਕ ਹੈ ਜੀ। ਚੱਲਦੇ ਹਾਂ ਜੀ ਆਪਣੇ ਅਗਲੇ ਕੁਐਸਚਨ ਤੇ ਜੀ। ਸੌਰੀ, ਇੱਕ ਮਿੰਟ, ਅਠਾਰਾਂ ਨੰਬਰ ਦਾ ਜੀ ਆਪਾਂ ਕਲਿੱਕ ਕਰਨਾ ਭੁੱਲ ਗਏ ਹਾਂ। ਸੀ ਸੀ ਆਪਣਾ ਆਨਸਰ ਜੀ। ਚੱਲਦੇ ਹਾਂ ਜੀ ਆਪਣੇ ਅਗਲੇ ਕੁਐਸਚਨ ਤੇ ਜੀ। ਵੀਹ ਨੰਬਰ ਕੁਐਸਚਨ ਕਹਿ ਰਿਹਾ ਜੀ, It is often is necessary to examine, ਕਿ ਕੀ ਇਹ ਆਮ ਤੌਰ ਤੇ ਹੀ ਅਕਸਰ ਹੀ ਜ਼ਰੂਰੀ ਆ ਚੈੱਕ ਕਰਨਾ ਦਾ ਟਾਇਰ ਪ੍ਰੈਸ਼ਰ, ਜਿਹੜਾ ਆਪਣਾ ਟਾਇਰਾਂ ਦਾ ਦੀ ਹਵਾ ਹੈਗੀ ਆ, ਉਹਨੂੰ ਚੈੱਕ ਕਰਦੇ ਰਹਿਣਾ ਜ਼ਰੂਰੀ ਹੈ। How should you measure the pressure? ਔਰ ਤੁਹਾਨੂੰ ਇਹ ਜਿਹੜਾ ਪ੍ਰੈਸ਼ਰ ਹੈ ਕਿੱਦਾਂ ਤੇ ਕਦੋਂ ਨਾਪਣਾ ਚਾਹੀਦਾ ਹੈ? ਅਸਲ ਦੇ ਵਿੱਚ ਉਹਨਾਂ ਨੇ ਪੁੱਛਿਆ ਕਿ ਕਿਵੇਂ ਨਾਪਣਾ ਚਾਹੀਦਾ, ਲੇਕਿਨ ਅਸਲ ਦੇ ਵਿੱਚ ਕਦੋਂ ਦੀ ਗੱਲ ਇੱਥੇ ਹੋ ਰਹੀ ਹੈ ਜੀ। How ਦੀ ਥਾਂ ਤੇ ਵੈਨ ਆਉਣਾ ਚਾਹੀਦਾ ਸੀਗਾ ਕਿ when should you measure the pressure? ਠੀਕ ਹੈ ਜੀ। ਤਾਂ ਆਪਸ਼ਨ ਏ ਦੇ ਵਿੱਚ ਹੈ ਜੀ when the tyres are hot, sorry, when, B ਹੈ ਜੀ when the tyres are warm ਤੇ ਸੀ ਹੈ ਜੀ when the tyres are cold ਜੀ। ਤੇ ਇਹਦਾ ਸਾਡੇ ਕੋਲ ਆਨਸਰ ਹੈ ਜੀ ਆਪਸ਼ਨ ਸੀ ਜੀ, ਕਿ ਜਦੋਂ ਟਾਇਰ ਠੰਡੇ ਹੋਣ। ਮਤਲਬ ਕਿ ਤੁਸੀਂ ਇਹ ਨਹੀਂ ਕਿ ਗੱਡੀ ਬਹੁਤ ਜ਼ਿਆਦਾ ਚਲਾਈ ਹੋਵੇ ਤੇ ਗੱਡੀ ਦੇ ਟਾਇਰ ਗਰਮ ਹੋਵੇ ਤੇ ਤੁਸੀਂ ਫਿਰ ਟਾਇਰ ਦਾ ਪ੍ਰੈਸ਼ਰ ਚੈੱਕ ਕਰ ਰਹੇ ਹੋ, ਉਹ ਸਹੀ ਨਹੀਂ ਹੁੰਦਾ ਜੀ। ਤੁਸੀਂ ਮਤਲਬ ਗੱਡੀ ਦੇ ਟਾਇਰ ਠੰਡੇ ਹੋਣੇ ਚਾਹੀਦੇ ਆ। ਠੀਕ ਹੈ, ਥੋੜ੍ਹੀ ਬਹੁਤ ਗੱਡੀ ਚੱਲੀ ਹੋਵੇ, ਚਾਰ ਪੰਜ ਕਿਲੋਮੀਟਰ ਠੀਕ ਆ, ਪਰ ਬਹੁਤ ਜ਼ਿਆਦਾ ਗੱਡੀ ਨਾ ਚੱਲੀ ਹੋਵੇ ਜਦੋਂ ਤੁਸੀਂ ਹਵਾ ਦਾ ਪ੍ਰੈਸ਼ਰ ਟਾਇਰਾਂ ਦਾ ਚੈੱਕ ਕਰਨਾ ਹੈ ਜੀ। ਠੀਕ ਹੈ ਜੀ। ਚੱਲਦੇ ਹਾਂ ਜੀ ਆਪਣੇ ਅਗਲੇ ਕੁਐਸਚਨ ਤੇ ਜੀ। ਆਪਣੇ ਕੋਲ ਹੈਗਾ ਜੀ ਇੱਕੀ number question, Can the navigation system help monitor speed? ਕਿ ਜਿਹੜਾ ਆਪਾਂ ਗੱਡੀ 'ਚ ਨੈਵੀਗੇਟਰ ਨੈਵੀਗੇਸ਼ਨ ਸਿਸਟਮ ਲਗਾ ਲੈਂਦੇ ਆ ਜਾਂ ਜਿਹਨੂੰ ਜੀ ਪੀ ਐਸ ਵੀ ਬੋਲਦੇ ਆ, ਕਿ ਕੀ ਉਹ ਹੈਲਪ ਕਰਦਾ ਹੈ ਮੋਨੀਟਰ ਸਪੀਡ, ਕਿ ਜਿਹੜਾ ਸਪੀਡ ਨੂੰ ਕੰਟਰੋਲ ਕਰਨ ਦੇ ਵਿੱਚ ਉਹ ਹੈਲਪ ਕਰਦਾ ਹੈ? ਆਪਸ਼ਨ ਏ ਹੈ ਜੀ no, navigation systems don't allow you to monitor speed. B ਹੈ ਜੀ yes, although the main source of information should be always the speedometer. ਤੇ ਸੀ ਹੈ ਜੀ no, the road signs control the speed. ਤੇ ਇਹਦਾ ਸਾਡੇ ਕੋਲ ਆਨਸਰ ਹੈ ਜੀ ਆਪਸ਼ਨ ਬੀ ਜੀ, ਕਿ ਹਾਂ, ਉਹ ਕਰ ਸਕਦਾ, ਆਲਦੋ, ਜਦ ਕਿ ਫਿਰ ਵੀ, the main source of information, ਜਿਹੜਾ ਮੇਨ ਆਪਣਾ ਹੈਗਾ ਵਾ ਮਤਲਬ ਸਪੀਡ ਚੈੱਕ ਕਰਨ ਦਾ, ਉਹ ਹੋਣਾ ਚਾਹੀਦਾ ਹੈ, should be always the speedometer, ਜਿਹੜਾ ਕਿ ਗੱਡੀ ਦੇ ਵਿੱਚ ਸਪੀਡੋਮੀਟਰ ਲੱਗਾ ਹੁੰਦਾ ਵਾ ਸਪੀਡ ਚੈੱਕ ਕਰਨ ਵਾਲਾ, ਉਹਨੂੰ ਮਤਲਬ ਆਪਾਂ ਨੂੰ ਮੇਨ ਵਰਤਣਾ ਚਾਹੀਦਾ। ਬਟ ਹਾਂ, ਇਹ ਵੀ ਹੈਲਪ ਕਰ ਸਕਦਾ ਹੈ ਨੈਵੀਗੇਟਰ, ਕਿਉਂਕਿ ਨੈਵੀਗੇਟਰ ਨੈਵੀਗੇਸ਼ਨ ਸਿਸਟਮ ਹੀ ਸਾਨੂੰ ਸਪੀਡ ਦੱਸਦੇ ਹੈਗੇ ਆ। ਬਟ ਟਰਾਈ ਸਾਨੂੰ ਕਰਨੀ ਚਾਹੀਦੀ ਕਿ ਅਸੀਂ ਸਪੀਡੋਮੀਟਰ ਹੀ ਵਰਤੀਏ, ਉਹਦੀ ਸਪੀਡ ਵੱਲ ਹੀ ਧਿਆਨ ਦਈਏ ਜ਼ਿਆਦਾ ਕਿ ਸਾਡੀ ਗੱਡੀ ਕਿਸ ਸਪੀਡ ਤੇ ਜਾ ਰਹੀ ਹੈ ਜੀ। ਠੀਕ ਹੈ ਜੀ, ਚੱਲਦੇ ਹਾਂ ਜੀ ਆਪਣੇ ਅਗਲੇ ਕੁਐਸਚਨ ਤੇ ਜੀ। ਬਾਈ ਨੰਬਰ ਕੁਐਸਚਨ ਹੈ ਜੀ ਸਾਡੇ ਕੋਲ, Are you allowed to drive a motorcycle towing a trailer? ਕਿ ਕੀ ਤੁਸੀਂ ਇੱਕ ਮੋਟਰਸਾਈਕਲ ਦੇ ਪਿੱਛੇ ਟ੍ਰੇਲਰ ਪਾ ਕੇ ਚੱਲ ਸਕਦੇ ਹੋ? ਕਦੋਂ ਜੀ? ਕਿ ਬਿਟਵੀਨ ਸਨਸੈਟ ਐਂਡ ਸਨਰਾਈਜ਼, ਕਿ ਵਿੱਚ ਸਨਸੈਟ ਤੇ ਜਿਹੜਾ ਸਨਰਾਈਜ਼ ਹੈ, ਕਿ ਸੂਰਜ ਢਲਣ ਦਾ ਤੇ ਸੂਰਜ ਚੜ੍ਹਨ ਦਾ ਟਾਈਮ ਜੀ, ਉਸ ਟਾਈਮ ਤੇ ਤੁਸੀਂ ਮਤਲਬ ਮੋਟਰਸਾਈਕਲ ਦੇ ਪਿੱਛੇ ਆਪਣਾ ਟ੍ਰੇਲਰ ਪਾ ਕੇ ਚੱਲ ਸਕਦੇ ਹੋ? ਇਹ ਕੁਐਸਚਨ ਕਰ ਰਿਹਾ ਜੀ। ਆਪਸ਼ਨ ਏ ਹੈ ਜੀ, yes, as long as it is done at ten percent under the standard road speed. B ਹੈ ਜੀ ਨੋ, ਸੀ ਹੈ ਜੀ yes, just like any other time of the day. ਤਾਂ ਇਹਦਾ ਸਾਡੇ ਕੋਲ ਆਨਸਰ ਹੈ ਜੀ ਆਪਸ਼ਨ ਬੀ ਜੀ, ਕਿ ਨਹੀਂ, ਅਸੀਂ ਸਨਸੈਟ ਤੇ ਸਨਰਾਈਜ਼ ਦੇ ਟਾਈਮ ਦੇ ਉੱਪਰ ਮੋਟਰਸਾਈਕਲ ਦੇ ਪਿੱਛੇ ਟ੍ਰੇਲਰ ਨਹੀਂ ਪਾ ਸਕਦੇ ਜੀ। ਬਾਕੀ ਟਾਈਮ ਤੇ ਅਸੀਂ ਲਾ ਸਕਦੇ ਹਾਂ ਟ੍ਰੇਲਰ, ਪਰ ਇਸ ਟਾਈਮ ਦੇ ਉੱਪਰ ਅਸੀਂ ਨਹੀਂ ਲਾ ਸਕਦੇ। ਇਸ ਕਰਕੇ ਸਾਡਾ ਆਨਸਰ ਹੈ ਜੀ ਆਪਸ਼ਨ ਬੀ, ਨੋ ਜੀ। ਠੀਕ ਹੈ ਜੀ, ਚੱਲਦੇ ਹਾਂ ਜੀ ਆਪਣੇ ਅਗਲੇ ਕੁਐਸਚਨ ਤੇ ਜੀ। When does a prohibition on overtaking end? ਉਹ ਕਹਿ ਰਿਹਾ ਕਿ ਮਤਲਬ ਆਹ ਸਾਈਨ ਨੂੰ ਦੇਖਦੇ ਹੋਏ ਕਹਿ ਰਹੇ ਆ ਕਿ ਓਵਰਟੇਕ ਕਰਨ ਦੀ ਮਨਾਹੀ ਹੈਗੀ ਆ, ਪਰ ਇਹ ਕਦੋਂ ਐਂਡ ਹੋਏਗੀ ਜੀ? ਤੇ ਆਪਸ਼ਨ ਏ ਦੇ ਵਿੱਚ ਹੈ ਜੀ when you reach an intersection, B ਹੈ ਜੀ when you reach a section with curves, ਤੇ ਸੀ ਹੈ ਜੀ after passing the end of prohibition on overtaking sign ਜੀ। ਤੇ ਇਹਦਾ ਆਨਸਰ ਹੈ ਜੀ ਸਾਡੇ ਕੋਲ ਆਪਸ਼ਨ ਸੀ ਜੀ, ਕਿ ਆਫਟਰ ਪਾਸਿੰਗ, ਕਿ ਜਦੋਂ ਅਸੀਂ ਪਾਸ ਕਰ ਲਾਂਗੇ ਕਿਹਨੂੰ? The end of prohibition on overtaking sign, ਕਿ ਜਦੋਂ ਇੱਕ ਸਾਈਨ ਜਿਹੜਾ ਕਿ ਓਵਰਟੇਕਿੰਗ ਨੂੰ ਖਤਮ ਕਰਨ ਵਾਲਾ ਹੋਵੇਗਾ ਸਾਈਨ, ਅਸੀਂ ਉਹਨੂੰ ਪਾਸ ਕਰ ਲਾਂਗੇ ਤਾਂ ਅਸੀਂ ਗੱਡੀ ਕਿਸੇ ਹੋਰ ਨੂੰ ਅੱਗੇ ਓਵਰਟੇਕ ਕਰ ਸਕਦੇ ਹਾਂ ਜੀ। ਠੀਕ ਹੈ ਜੀ, ਤੇ ਸਾਡਾ ਆਨਸਰ ਹੋ ਗਿਆ ਜੀ ਆਪਸ਼ਨ ਸੀ ਜੀ। ਚੱਲਦੇ ਹਾਂ ਜੀ ਆਪਣੇ ਅਗਲੇ ਕੁਐਸਚਨ ਤੇ ਜੀ। ਚੌਵੀ ਨੰਬਰ ਕੁਐਸਚਨ ਹੈ ਜੀ ਸਾਡੇ ਕੋਲ, Vehicles have priority over pedestrians except, ਕਿ ਜਿਹੜੇ ਵਹੀਕਲ ਹੈ ਉਹਨਾਂ ਨੂੰ ਪਹਿਲ ਹੈਗੀ ਆ ਜੇ ਰਾਹਗੀਰਾਂ ਦੇ ਉੱਪਰ, ਐਕਸੈਪਟ, ਬਸ਼ਰਤੇ ਕਿ ਕਦੋਂ? ਆਪਸ਼ਨ ਏ ਦੇ ਵਿੱਚ ਕਹਿ ਰਿਹਾ ਜੀ they are near a pedestrian crossing, B ਹੈ ਜੀ pedestrians are approaching on the right, ਤੇ ਸੀ ਹੈ ਜੀ the vehicles make a turn at an intersection to enter to another road with pedestrians crossing it. ਤੇ ਇਹਦਾ ਸਾਡੇ ਕੋਲ ਆਨਸਰ ਹੈ ਜੀ ਆਪਸ਼ਨ ਸੀ ਜੀ, ਕਿ ਜਦੋਂ ਵਹੀਕਲ ਇੱਕ ਟਰਨ ਲੈਂਦਾ ਹੈ, ਇੱਕ ਮੋੜ ਕੱਟਦਾ ਹੈ, ਐਟ ਐਨ ਇੰਟਰਸੈਕਸ਼ਨ, ਇੱਕ ਚੁਰਾਹੇ ਤੇ, to enter to another road, ਇੱਕ ਦੂਜੇ ਰੋਡ ਤੇ ਜਾਣ ਲਈ, ਵਿਦ ਪੈਡਸਟਰੀਅਨ ਕ੍ਰੋਸਿੰਗ it, ਔਰ ਉੱਥੇ ਆਲਰੇਡੀ ਜਿਹੜੇ ਰਾਹਗੀਰ ਹੈਗੇ ਉਹਨੂੰ ਕ੍ਰੋਸ ਕਰ ਰਹੇ ਆ, ਤਾਂ ਫਿਰ ਕੀ ਹੈ ਜੀ? ਰਾਹਗੀਰਾਂ ਦੀ ਉੱਥੇ ਪਹਿਲ ਹੋਏਗੀ ਜੀ। ਠੀਕ ਹੈ ਜੀ, ਤਾਂ ਸਾਡਾ ਆਨਸਰ ਹੋ ਗਿਆ ਜੀ ਆਪਸ਼ਨ ਸੀ ਜੀ। ਚੱਲਦੇ ਹਾਂ ਜੀ ਆਪਣੇ ਅਗਲੇ ਕੁਐਸਚਨ ਤੇ ਜੀ। A load is overhanging from the vehicle, ਕਿ ਇੱਕ ਮਤਲਬ ਵਹੀਕਲ ਤੋਂ ਜਿਹੜਾ ਲੋਡ ਹੈਗਾ ਉਹਦੇ ਵਿੱਚ, ਵਹੀਕਲ ਦੇ ਵਿੱਚ, ਉਹ ਓਵਰਹੈਂਗ ਮਤਲਬ ਕਿ ਬਾਹਰੋਂ ਨਿਕਲਿਆ ਹੋਇਆ ਵਾ, ਜਿੰਨਾ ਵਹੀਕਲ ਹੈ ਉਸ ਤੋਂ ਵੀ ਬਾਹਰ ਹੈਗਾ ਵਾ। Is it obligatory to signal this with this panel? ਤੇ ਕੀ ਇਹ ਜ਼ਰੂਰੀ ਆ ਕਿ ਤੁਸੀਂ ਉਸ ਜਿਹੜਾ ਮਤਲਬ ਓਵਰਹੈਂਗ ਕਰ ਰਿਹਾ ਲੋਡ ਆ, ਉਹਨੂੰ ਸਿਗਨਲ ਕਰੋ ਇਸ ਪੈਨਲ ਦੇ ਨਾਲ, ਜਿਹੜਾ ਕਿ ਅਸੀਂ ਫੋਟੋ 'ਚ ਦੇਖ ਰਹੇ ਹਾਂ? ਆਪਸ਼ਨ ਏ ਹੈ ਜੀ, yes, for those vehicles carrying a load that overhangs from the back. B ਹੈ ਜੀ, yes, for those vehicles carrying a load that overhangs from the front. ਤੇ C ਹੈ ਜੀ, it is not necessary for trucks. ਤੇ ਇਹਦਾ ਆਨਸਰ ਹੈ ਜੀ ਸਾਡੇ ਕੋਲ ਆਪਸ਼ਨ ਏ ਜੀ, ਕਿ ਹਾਂ, ਸਾਨੂੰ ਇਹ ਮਤਲਬ ਪੈਨਲ ਲਗਾਉਣਾ ਪਏਗਾ for those vehicle carrying a load, ਕਿ ਜਿਹੜੇ ਵੀ ਵਹੀਕਲ ਲੋਡ ਕੈਰੀ ਕਰ ਰਹੇ ਆ, that overhangs from the back, ਔਰ ਕਿ ਜਿਨ੍ਹਾਂ ਦਾ ਲੋਡ ਓਵਰਹੈਂਗ ਹੋ ਰਿਹਾ, ਮਤਲਬ ਕਿ ਬਾਹਰ ਨੂੰ ਜਾ ਰਿਹਾ ਹੈ ਗੱਡੀ ਦੀ ਲੈਂਥ ਤੋਂ ਜੀ, ਤਾਂ ਉੱਥੇ ਸਾਨੂੰ ਇਹ ਪੈਨਲ ਨੂੰ ਵਰਤਣਾ ਪਏਗਾ ਜੀ, ਇਹ ਜ਼ਰੂਰੀ ਹੈ ਜੀ। ਠੀਕ ਹੈ ਜੀ, ਚੱਲਦੇ ਹਾਂ ਜੀ ਆਪਣੇ ਅਗਲੇ ਕੁਐਸਚਨ ਤੇ ਜੀ। ਛੱਬੀ ਨੰਬਰ ਕੁਐਸਚਨ ਹੈ ਜੀ ਸਾਡੇ ਕੋਲ। You are approaching a bus. The bus has this sign on the back. What do you have to do? ਕਿ ਤੁਸੀਂ ਇੱਕ ਬੱਸ ਦੇ ਕੋਲ ਪਹੁੰਚ ਰਹੇ ਹੋ ਤੇ ਜਿਹੜੀ ਬੱਸ ਹੈਗੀ ਆ, ਉਹਦੇ ਮਗਰ ਆ ਸਾਈਨ ਲੱਗਾ ਹੋਇਆ ਜੋ ਸਾਨੂੰ ਫੋਟੋ 'ਚ ਦਿਖਾ ਰਹੇ ਆ, transporte escolar। ਤੇ what do you have to do? ਤਾਂ ਤੁਹਾਨੂੰ ਕੀ ਕਰਨਾ ਚਾਹੀਦਾ ਜੀ? ਆਪਸ਼ਨ ਏ ਹੈ ਜੀ, use light signals so the driver will know I am there. B ਹੈ ਜੀ, stop behind the bus and go when the bus goes. ਤੇ ਸੀ ਹੈ ਜੀ, slow down and if necessary stop. ਤੇ ਇਹਦਾ ਆਨਸਰ ਹੈ ਜੀ ਸਾਡੇ ਕੋਲ ਆਪਸ਼ਨ ਸੀ ਜੀ, ਕਿ ਸਾਨੂੰ ਇਸ ਬੱਸ ਨੂੰ ਦੇਖਦੇ ਹੋਏ, ਜੋ ਕਿ ਸਕੂਲ ਵਾਲੇ ਬੱਚਿਆਂ ਦੀ ਬੱਸ ਹੈਗੀ ਆ, ਸਾਈਨ ਤੋਂ ਸਾਨੂੰ ਪਤਾ ਲੱਗ ਰਿਹਾ, ਸਾਨੂੰ ਸਲੋ ਕਰ ਲੈਣਾ ਚਾਹੀਦਾ ਹੈ ਗੱਡੀ ਨੂੰ, ਐਂਡ if necessary, ਔਰ ਅਗਰ ਜ਼ਰੂਰੀ ਹੋਵੇ ਤਾਂ ਸਟਾਪ, ਸਾਨੂੰ ਰੋਕ ਹੀ ਲੈਣਾ ਚਾਹੀਦਾ ਜੀ। ਠੀਕ ਹੈ ਜੀ, ਤਾਂ ਸਾਡਾ ਆਨਸਰ ਹੋ ਗਿਆ ਜੀ ਆਪਸ਼ਨ ਸੀ ਜੀ। ਚੱਲਦੇ ਹਾਂ ਜੀ ਅਗਲੇ ਕੁਐਸਚਨ ਤੇ ਜੀ। ਸਤਾਈ ਨੰਬਰ ਕੁਐਸਚਨ ਹੈ ਜੀ ਸਾਡੇ ਕੋਲ, Is double parking allowed? ਕਿ ਕੀ ਡਬਲ ਪਾਰਕਿੰਗ ਅਲਾਉਡ, ਉਸ ਚੀਜ਼ ਦੀ ਆਗਿਆ ਹੈਗੀ ਹੈ ਕਿ ਅਸੀਂ ਡਬਲ ਪਾਰਕ ਕਰ ਸਕੀਏ ਗੱਡੀ ਨੂੰ ਆਪਣੀ ਨੂੰ? ਜਿਵੇਂ ਕਿ ਅਸੀਂ ਫੋਟੋ 'ਚ ਵੀ ਦੇਖ ਰਹੇ ਹਾਂ, ਲਾਲ ਗੱਡੀ ਵੀ ਡਬਲ ਪਾਰਕ ਹੈ ਜੀ ਤੇ ਉਸ ਤੋਂ ਅੱਗੇ ਜਿਹੜੀ ਕਾਲੀ ਗੱਡੀ ਉਹ ਵੀ ਡਬਲ ਪਾਰਕ ਕੀਤੀ ਹੋਈ ਹੈ। ਤਾਂ ਉਹਦੇ ਬਾਰੇ ਪੁੱਛ ਰਿਹਾ ਕਿ ਇਸ ਚੀਜ਼ ਦੀ ਆਗਿਆ ਹੈਗੀ ਹੈ।
ਆਪਸ਼ਨ ਏ ਹੈ ਜੀ, yes, on urban roads for less than two minutes. B ਹੈ ਜੀ, yes, when there is no free space in the vicinity. C ਹੈ ਜੀ, it is not allowed in any case ਜੀ। ਤਾਂ ਇਹਦਾ ਜਿਹੜਾ ਆਨਸਰ ਹੈ ਜੀ ਸਾਡੇ ਕੋਲ, ਉਹ ਹੈ ਜੀ ਆਪਸ਼ਨ ਸੀ ਜੀ, ਕਿ ਇਸ ਚੀਜ਼ ਦੀ ਆਗਿਆ ਨਹੀਂ ਹੈਗੀ ਕਿਸੇ ਵੀ ਕੇਸ ਦੇ ਵਿੱਚ ਕਿ ਤੁਸੀਂ ਗੱਡੀ ਨੂੰ ਡਬਲ ਪਾਰਕ ਕਰ ਦਿਓ ਜੀ। ਠੀਕ ਹੈ ਜੀ, ਸੌਰੀ, ਤੇ ਸਾਡਾ ਆਨਸਰ ਹੋ ਗਿਆ ਜੀ ਆਪਸ਼ਨ ਸੀ ਜੀ। ਚੱਲਦੇ ਹਾਂ ਜੀ ਆਪਣੇ ਅਗਲੇ ਕੁਐਸਚਨ ਤੇ ਜੀ। ਅਠਾਈ ਨੰਬਰ ਕੁਐਸਚਨ ਹੈ ਜੀ ਸਾਡੇ ਕੋਲ, What must you do if you are stressed? ਕਿ ਤੁਹਾਨੂੰ ਕੀ ਕਰਨਾ ਚਾਹੀਦਾ ਹੈ ਅਗਰ ਤੁਹਾਨੂੰ ਤਣਾਅ ਹੈਗਾ, ਤੁਹਾਨੂੰ ਸਟ੍ਰੈਸ ਹੈਗਾ ਵਾ, ਤਾਂ ਤੁਹਾਨੂੰ ਕੀ ਕਰਨਾ ਚਾਹੀਦਾ ਹੈ? ਆਪਸ਼ਨ ਏ ਦੇ ਵਿੱਚ ਹੈ ਜੀ, take a tranquilizer before driving. B ਹੈ ਜੀ, ਟੇਕ ਅ ਸਟਿਮੂਲੈਂਟ ਤੇ ਸੀ ਹੈ ਜੀ, ਅਵੋਇਡ ਡਰਾਈਵਿੰਗ। ਤੇ ਇਹਦਾ ਆਨਸਰ ਹੈ ਜੀ ਸਾਡੇ ਕੋਲ ਆਪਸ਼ਨ ਸੀ ਜੀ, ਕਿ ਸਾਨੂੰ ਡਰਾਈਵਿੰਗ ਨੂੰ ਅਵੋਇਡ ਕਰਨਾ ਚਾਹੀਦਾ ਹੈ ਜੀ ਅਗਰ ਸਾਨੂੰ ਤਣਾਅ ਜਾਂ ਸਟ੍ਰੈਸ ਹੈਗਾ, ਤੇ ਸਾਨੂੰ ਮਤਲਬ ਪਰਹੇਜ਼ ਕਰਨਾ ਚਾਹੀਦਾ ਵਾ ਗੱਡੀ ਚਲਾਉਣ ਤੋਂ। ਠੀਕ ਹੈ ਜੀ, ਤਾਂ ਸਾਡਾ ਆਨਸਰ ਹੋ ਗਿਆ ਜੀ ਆਪਸ਼ਨ ਸੀ ਜੀ। ਚੱਲਦੇ ਹਾਂ ਜੀ ਆਪਣੇ ਅਗਲੇ ਕੁਐਸਚਨ ਤੇ ਜੀ। ਉਨੱਤੀ ਨੰਬਰ ਕੁਐਸਚਨ ਹੈ ਜੀ ਸਾਡੇ ਕੋਲ, What must I do when the traffic light turns green? ਕਿ ਸਾਨੂੰ ਕੀ ਕਰਨਾ ਚਾਹੀਦਾ ਹੈ ਜਦੋਂ ਟ੍ਰੈਫਿਕ ਲਾਈਟ ਹਰੀ ਹੋ ਜਾਵੇਗੀ ਜੀ, ਗ੍ਰੀਨ ਹੋ ਜਾਵੇਗੀ? ਆਪਸ਼ਨ ਏ ਹੈ ਜੀ, obey the traffic light but I must give way. B ਹੈ ਜੀ, ਓਬੇ ਦਾ ਸਟਾਪ ਸਾਈਨ ਤੇ ਸੀ ਹੈ ਜੀ, obey the traffic light which has priority over the stop sign ਜੀ। ਤੇ ਇਹਦਾ ਸਾਡੇ ਕੋਲ ਆਨਸਰ ਹੈ ਜੀ ਆਪਸ਼ਨ ਸੀ ਜੀ, ਕਿ ਓਬੇ ਦਾ ਟ੍ਰੈਫਿਕ ਲਾਈਟ, ਕਿ ਸਾਨੂੰ ਜਿਹੜੀ ਟ੍ਰੈਫਿਕ ਲਾਈਟ ਹੈ ਉਹਨੂੰ ਮੰਨਣਾ ਚਾਹੀਦਾ ਹੈ, ਵਿਚ ਹੈਜ਼ ਪ੍ਰਾਇਓਰਟੀ, ਕਿ ਜੋ ਕਿ ਪ੍ਰਾਇਓਰਟੀ, ਜਿਹਦੀ ਕਿ ਪਹਿਲ ਹੈਗੀ ਹੈ, over the stop sign, stop sign ਤੋਂ ਦੇ ਸਾਹਮਣੇ ਉਹਦੀ ਪਹਿਲ ਹੈਗੀ ਹੈ ਟ੍ਰੈਫਿਕ ਲਾਈਟ ਦੀ। ਇਸ ਕਰਕੇ ਸਾਨੂੰ ਟ੍ਰੈਫਿਕ ਲਾਈਟ ਨੂੰ ਮੰਨਦੇ ਹੋਏ ਆਪਣਾ ਗੱਡੀ ਚਲਾ ਲੈਣੀ ਚਾਹੀਦੀ ਹੈ ਜੀ। ਅਗਰ ਆਪਾਂ ਟ੍ਰੈਫਿਕ ਲਾਈਟ ਦੇ ਵਿੱਚ ਦੇਖੀਏ, ਮੈਂ ਥੋੜਾ ਜ਼ੂਮ ਕਰਕੇ ਵੀ ਦਿਖਾਊਂਗਾ, ਸਟਾਪ ਦਾ ਸਾਈਨ ਲੱਗਾ ਹੋਇਆ ਜੀ ਸੱਜੇ ਹੱਥ। ਇਹ ਉਸ ਸਾਈਨ ਦੀ ਗੱਲ ਕਰ ਰਿਹਾ ਕਿ ਤੁਸੀਂ ਉਸ ਸਾਈਨ ਨੂੰ ਦੇਖੋਗੇ ਜਾਂ ਟ੍ਰੈਫਿਕ ਲਾਈਟ ਨੂੰ ਦੇਖੋਗੇ ਜੋ ਕਿ ਗ੍ਰੀਨ ਹੈ। ਠੀਕ ਹੈ ਜੀ, ਤਾਂ ਸਾਡਾ ਆਨਸਰ ਹੋ ਗਿਆ ਜੀ ਆਪਸ਼ਨ ਸੀ ਜੀ। ਤੇ ਚੱਲਦੇ ਹਾਂ ਜੀ ਆਪਣੇ ਅਗਲੇ ਕੁਐਸਚਨ ਤੇ ਜੀ। ਤੀਹ ਨੰਬਰ ਕੁਐਸਚਨ ਹੈ ਜੀ ਸਾਡੇ ਕੋਲ, Which pedestrian violation are often a cause of accidents? ਕਿ ਕਿਹੜੀਆਂ ਰਾਹਗੀਰਾਂ ਦੀਆਂ ਗਲਤੀਆਂ ਕਹਿ ਲਓ ਕਿ ਆਰ ਆਫਨ ਆਮ ਹੈਗੀਆਂ ਵਾ ਕਿ ਜਿਹੜੀਆਂ ਜਿੰਨਾ ਕਰਕੇ ਐਕਸੀਡੈਂਟ ਹੁੰਦੇ ਆ ਜੀ, ਜਿੰਨਾ ਕਰਕੇ ਦੁਰਘਟਨਾਵਾਂ ਹੁੰਦੀਆਂ, ਪੁੱਛ ਰਿਹਾ ਜੀ ਕੁਐਸਚਨ ਦੇ ਵਿੱਚ। ਏ ਹੈ ਜੀ ਕ੍ਰਾਸਿੰਗ ਸਲੋਲੀ, ਬੀ ਹੈ ਜੀ ਇਗਨੋਰਿੰਗ ਕ੍ਰਾਸਵਾਕਸ ਤੇ ਸੀ ਹੈ ਜੀ crossing while the traffic light is flashing yellow। ਤੇ ਇਹਦਾ ਸਾਡੇ ਕੋਲ ਆਨਸਰ ਹੈ ਜੀ ਆਪਸ਼ਨ ਬੀ ਜੀ, ਕਿ ਅਸੀਂ ਮਤਲਬ ਜਦੋਂ ਇਗਨੋਰ ਕਰਦੇ ਹਾਂ ਕ੍ਰਾਸਵਾਕ, ਜਿਹੜੀਆਂ ਪੈਡੈਸਟਰਨ ਵਾਸਤੇ ਜ਼ੈਬਰਾ ਕ੍ਰਾਸਿੰਗ ਬਣੀਆਂ ਹੁੰਦੀਆਂ ਵਾ, ਉਹਨਾਂ ਨੂੰ, ਚਿੱਟੀਆਂ ਪੱਟੀਆਂ ਨੂੰ ਜਦੋਂ ਇਹ ਮਤਲਬ ਇਗਨੋਰ ਕਰਦੇ ਆ, ਤਾਂ ਉਦੋਂ ਐਕਸੀਡੈਂਟ ਦੇ ਚਾਂਸਸ ਜ਼ਿਆਦਾ ਹੁੰਦੇ ਆ ਰਾਹਗੀਰਾਂ ਦੇ ਨਾਲ ਜੀ। ਠੀਕ ਹੈ ਜੀ, ਤਾਂ ਸਾਡਾ ਆਨਸਰ ਹੋ ਗਿਆ ਜੀ ਆਪਸ਼ਨ ਬੀ ਜੀ। ਤੇ ਆਪਾਂ ਇੱਕ ਵਾਰੀ ਸਕੋਰ ਐਗਜ਼ਾਮ ਵੀ ਕਰ ਲੈਂਦੇ ਆ ਜੀ। ਤਾਂ ਮੈਸੇਜ ਆ ਗਿਆ, "You have passed the test with zero mistakes over a total of thirty question" ਜੀ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ, ਤੇ ਪਲੀਜ਼ we channel ਨੂੰ ਸਬਸਕ੍ਰਾਈਬ ਵੀ ਜਰੂਰ ਕਰੋ ਤੇ ਨਾਲ ਜਿਹੜੀ ਘੰਟੀ ਹੈਗੀ ਆ ਉਹਨੂੰ ਵੀ ਜਰੂਰ ਪ੍ਰੈਸ ਕਰੋ, ਤਾਂ ਕਿ ਜਦੋਂ ਵੀ ਕੋਈ ਨਵੀਂ ਵੀਡੀਓ ਅਪਲੋਡ ਹੋਏਗੀ ਤਾਂ ਤੁਹਾਨੂੰ ਉਹਦਾ ਮੈਸੇਜ, ਤੁਹਾਨੂੰ ਤੁਹਾਨੂੰ ਨੋਟੀਫਿਕੇਸ਼ਨ ਉਹਦਾ ਆ ਜਾਏਗਾ ਤੇ ਤੁਸੀਂ ਵੀਡੀਓ ਈਜ਼ੀਲੀ ਦੇਖ ਸਕਦੇ ਹੋ ਜੀ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।